ਜੋ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਅਸੀਂ ਸਿੱਖਿਆ ਕ੍ਰਾਂਤੀ ਦਾ ਅੱਜ ਮੈਨੂੰ ਲੱਗਦਾ ਉਹ ਸਰਕਾਰ ਹੋ ਰਹੀ ਹੈ ਪਿੰਡਾਂ 'ਚ ਜਾ ਰਹੇ ਆ ਅੱਜ ਤਿੰਨ ਪਿੰਡਾਂ ਦੇ ਪ੍ਰੋਗਰਾਮ ਸੀ ਸਕੂਲਾਂ ਦੇ ਵਿੱਚ ਜਿੱਥੇ ਰਜਿੰਦਰਗੜ੍ਹ ਪੈਣੀ ਕਲਾਂਤ ਖੇੜੀ ਪਈ ਕੀ 30 ਲੱਖ ਤੋਂ ਉੱਪਰ ਦੀ ਗ੍ਰਾਂਟ ਸੀ ਇੱਕੋ ਪਿੰਡ ਦੇ ਵਿੱਚ ਜਿਹੜਾ ਰਜਿੰਦਰਗੜ੍ਹ ਦਾ 25 ਲੱਖ ਗ੍ਰਾਂਟ ਮਾਨਯੋਗ ਸਰਦਾਰ ਭਗਤ ਸਿੰਘ ਮਾਨ ਸਾਹਿਬ ਦੀ ਹੋਈ ਸਰਕਾਰ ਨੇ ਦਿੱਤੇ ਸੋ ਇੱਕ ਐਗਜ਼ਾਮਪਲ ਹੈ ਕਿ ਕੋਈ ਪਿੰਡ ਐਸਾ ਨਹੀਂ ਜਿੱਥੇ ਗ੍ਰਾਂਟ ਨਾ ਪਹੁੰਚੀ ਹੋਵੇ ਆ ਸਾਡਾ ਖੇੜੀ ਪਈ ਕੀ ਪਿੰਡ ਬਹੁਤ ਵਧੀਆ ਸਕੂਲ ਸੀ ਪਰ ਇਹਦੀ ਬਾਉਂਡਰੀ ਬਹੁਤ ਨਹੀਂ ਸੀ ਮੱਜਾਂ ਬੜਗੀਆਂ ਕਦੇ ਬੱਕਰੀਆਂ ਆ ਗਈਆਂ ਬਹੁਤ ਵੱਡੀ ਪ੍ਰੋਬਲਮ ਰਹਿੰਦੀ ਸੀ ਉਹ ਵੀ ਆ ਤੁਸੀਂ ਦੇਖਦੇ ਹੋ ਬਾਉਂਡਰੀ ਵਾਲ ਹੁਣ ਬਹੁਤ ਚੰਗੀ ਤਰ੍ਹਾਂ ਬਣਾਈ ਆ ਉਹ ਸਾਰੀ ਸਮੱਸਿਆ ਹੱਲ ਆ ਹੁਣ ਸਾਡੇ ਸਕੂਲਾਂ ਦਾ ਕੰਪੀਟੀਸ਼ਨ ਆ ਸਰਦਾਰ ਨਰੰਗ ਸਿੰਘ ਬੋਲ ਕੇ ਗਏ ਨੇ ਕਿ ਉਹਨਾਂ ਦੇ ਤਿੰਨ ਦੋ ਬੇਟੀਆਂ ਇੱਕ ਬੇਟੇ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਔਰ ਸਰਕਾਰੀ ਸਕੂਲਾਂ ਚ ਪੜ ਕੇ ਇੱਕ ਪੁਲਿਸ ਇੰਸਪੈਕਟਰ ਹੋਇਆ ਬੜੇ-ਬੜੀਆਂ ਨੌਕਰੀਆਂ ਮਿਲੀਆਂ ਨੇ ਬਿਨਾ ਕਿਸੇ ਸਿਫਾਰਸ਼ ਬਿਨਾ ਕਿਸੇ ਪੈਸੇ ਤੋਂ ਉਹ ਹੀ ਸੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਕਿ ਜੋ ਮਾਨਯੋਗ ਸਰਦਾਰ ਪਵਨ ਸਿੰਘ ਮਾਨ ਸਾਹਿਬ ਨੇ ਵਾਦਾ ਕੀਤਾ ਸੀ ਉਹ ਸੀ ਸਿੱਖਿਆ ਕ੍ਰਾਂਤੀ ਸਰਕਾਰੀ ਸਕੂਲਾਂ ਚਲੇ ਕੇ ਆਉਂਦੀ ਹੈ ਹੁਣ ਲੋਕ ਪ੍ਰੇਫਰ ਕਰਨ ਲੱਗੇ ਸਰਕਾਰੀ ਸਕੂਲਾਂ ਨੂੰ ਅੱਜ ਹੀ ਮੈਨੂੰ ਕਿਸੇ ਨੇ ਦੱਸਿਆ ਕਿ ਇੱਕ ਅਕਾਲ ਅਕੈਡਮੀ ਚੋਂ ਬੱਚੇ ਹਟਾ ਕੇ ਸਰਕਾਰੀ ਸਕੂਲਾਂ ਚ ਕੋਲੇ ਵੀਖੇ ਦਾਖਲ ਹੋਏ ਨੇ ਧੱਕਾ-ਵੱਕ ਪਿੰਨਾ ਚ ਇਹੀ ਸਿਸਟਮ ਚੱਲ ਰਿਹਾ ਅਸੀਂ ਪੰਜਾਬ ਦੇ ਲੋਕਾਂ ਨਾਲ ਜੋ ਸਿੱਖਿਆ ਕ੍ਰਾਂਤੀ ਤਹਿਤ ਵਾਦਾ ਕੀਤਾ ਸੀ ਉਹ ਪੂਰਾ ਕਰ ਰਹੇ ਹਾਂ ਪੰਜਾਬ ਦਾ ਕੋਈ ਐਸਐਸ ਸਕੂਲ ਨਹੀਂ ਜਿੱਥੇ ਬਾਉਂਡਰੀ ਵਾਲ ਨਹੀਂ ਪੰਜਾਬ ਦਾ ਕੋਈ ਐਸਐਸ ਸਕੂਲ ਨਹੀਂ ਹੁਣ ਰਹਿ ਗਿਆ ਜਿੱਥੇ ਟਾਇਲਟਸ ਨਾਲ ਸੱਡੀ ਧੀਆਂ ਬੱਚੇ ਲਈ ਬਣੇ ਹੋਣ ਲੇ ਬਣ ਰਹੇ ਨੇ ਔਰ ਸਮਾਰਟ ਕਲਾਸਰੂਮ ਬਣਾਏ ਜਾ ਰਹੇ ਨੇ ਤੋਂ ਮੈਂ ਧੰਨਵਾਦ ਮਾਨਤ ਸਾਹਿਬ ਦਾ ਬੈਂਸ ਸਾਹਿਬ ਦਾ ਸਾਰੇ ਮਾਨਯੋਗ ਸਿਸ਼ੋਦੀਆ ਸਾਹਿਬ ਜਿਹੜੇ ਗਾਈਡ ਕਰਦੇ ਉਹਨਾਂ ਦਾ ਜਿਨ੍ਹਾਂ ਦੇ ਤਹਿਤ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈਂਦੀ ਹੈ ਔਰ ਜਿਹੜੀ ਕਮੀਆਂ ਰਹਿ ਗਈਆਂ ਨੂੰ ਬਹੁਤ ਜਲਦੀ ਪੂਰਾ ਕਰਕੇ ਅਸੀਂ ਆਪਣੇ ਸਕੂਲਾਂ ਨੂੰ ਹੁਣ ਪੰਜਾਬ ਦੇ ਮੇਨ ਸਕੂਲ ਬਣਾਵਾਂਗੇ